ਦੇਖੋ ਮਦਨਦੀਪ ਜੀ, ਮੈਂ ਕਹਿੰਦਾ ਤੁਹਾਡੇ ਮੂੰਹ ਤੋਂ ਪੰਜਾਬੀ ਚ ਕਹਾਂਗਾ ਘਿਓ ਸ਼ੱਕਰ, ਕਿ ਬੀਜੇਪੀ ਕਿ ਆਉਣ ਵਾਲੀ 2029 ਦੇ ਇਲੈਕਸ਼ਨ 'ਚ ਪੰਜਾਬ ਦੇ ਵਿੱਚ ਇਹ ਹਾਲਾਤ ਆਵੇ ਕਿ ਅਸੀਂ ਇਹ ਚੁਣੀਏ ਕਿ ਸਾਡਾ ਮੁੱਖ ਮੰਤਰੀ ਬੀਜੇਪੀ ਦਾ ਕੌਣ ਬਣਨਾ। ਪਰ ਕਿਉਂ ਬਾਕੀ ਹਾਈ ਕਮਾਂਡ ਦਾ ਫੈਸਲਾ, ਬਾਕੀ ਜਾਖੜ ਸਾਹਿਬ ਦੀ ਕੈਪੇਬਿਲਿਟੀ ਬਹੁਤ ਹੈ, ਪੰਜਾਬੀਆਂ ਨੂੰ ਬਹੁਤ ਮਾਣ ਹੈ ਸਾਨੂੰ ਉਹਨਾਂ ਤੇ
ਨਹੀਂ, ਉਹ ਜਾਖੜ ਸਾਹਿਬ ਨੂੰ ਕਿਉਂ ਡਰਾਈ ਜਾਂਦੇ ਹੋ? ਬਣੇ ਨਾ ਬਣੇ ਪਹਿਲਾਂ ਹੀ ਡਰਾਈ ਜਾਂਦੇ ਹੋ ਤੁਸੀਂ ਵਿਚਾਰੇ ਨੂੰ।
ਔਰ ਉਹਨਾਂ ਦੀ ਲੀਡਰਸ਼ਿਪ ਦੇ ਉੱਤੇ ਬੜਾ ਹੈ ਫਕਰ ਹੈ। ਜੇ ਬਿੱਟੂ ਜੀ ਜਾਂ ਇਹ ਦੇਖੋ ਮੁੱਖ ਮੰਤਰੀ ਕਿਹਨੇ ਬਣਨਾ ਕਿਹਨੇ ਨਹੀਂ ਬਣਨਾ, ਉਹ ਤਾਂ ਸਮਾਂ ਦੱਸੇਗਾ। ਬਾਕੀ ਮੌਕੇ ਦੇ ਉੱਤੇ ਸਾਰੇ ਆਪਣੀ ਮਿਹਨਤ ਕਰ ਰਹੇ ਨੇ। ਔਰ
ਮੈਂ ਆਉਣਾ ਬਾਅਦ ਚ ਫਿਰ ਤੁਹਾਡੇ ਕੋਲ ਆਉਣਾ ਆ। ਮੈਂ ਆਉਣਾ ਸਿੱਖਾਂ ਵਾਲੇ ਜੀ, ਇੱਕ ਵਾਰ ਪਾਸੀ ਜੀ ਦਾ ਥੋੜਾ ਜਿਹਾ ਆਪਾਂ ਲੈ ਲਈਏ ਪ੍ਰਤੀਕਰਮ। ਪਾਸੀ ਜੀ, ਮੁੱਖ ਮੰਤਰੀ ਭਗਵੰਤ ਮਾਨ ਜਿਸ ਤਰ੍ਹਾਂ ਅਕਸਰ ਉਹਨਾਂ ਦਾ ਮੈਂ ਦੇਖਿਆ ਆ ਤਰੀਕਾ ਜਿਹੜਾ ਹੈ ਚੋਣ ਪ੍ਰਚਾਰ ਦਾ, ਉਹ ਤਰੀਕਾ ਥੋੜਾ ਜਿਹਾ ਠੰਡਾ ਨਜ਼ਰ ਆ ਰਿਹਾ ਹੈ। ਕੀ ਕਾਰਨ ਕੀ ਹੈਗਾ? ਤੁਹਾਡੀ ਕੋਈ ਅੰਦਰੂਨੀ ਰਾਜਨੀਤੀ ਇਸ ਤਰ੍ਹਾਂ ਦੀ ਹੈਗੀ ਹੈ ਜਾਂ ਭਗਵੰਤ ਮਾਨ ਹੋਣੀਂ ਬਹੁਤ ਜ਼ਿਆਦਾ ਜੋਸ਼ ਕਿਉਂ ਨਹੀਂ ਦਿਖਾ ਰਹੇ, ਸਮਝ ਨਹੀਂ ਆ ਰਹੀ।
ਮਦਨ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਵੀ, ਮੇਰੇ ਰਿਸਪੈਕਟਡ ਪੈਨਲਿਸਟ ਤੇ ਦਰਸ਼ਕਾਂ ਨੂੰ ਵੀ।
ਜੀ।
ਭਗਵੰਤ ਮਾਨ ਜੀ ਪੂਰੇ ਜੋਸ਼ 'ਚ ਹੈ, ਪੂਰੇ ਜਲਾਲ ਦੇ ਨਾਲ ਉਹ ਕੰਪੇਨ ਕਰ ਰਹੇ ਆ। ਆਪਾਂ ਦੇਖਿਆ ਹਰ ਰੋਜ਼ ਉਹ ਜਿੱਥੇ ਚਾਰ ਜਿਮਨੀ ਚੋਣਾਂ ਹੋ ਰਹੀਆਂ, ਜਿੱਥੇ ਜਿੱਥੇ ਉਹ ਜਾਂਦੇ ਆ ਉੱਥੇ ਉੱਥੇ ਪੂਰੀ ਤਰ੍ਹਾਂ ਨਾਲ ਲਾਮਬੰਦ ਕਰਦੇ ਆ ਲੋਕਾਂ ਨੂੰ, ਕੋਈ ਕਮੀ ਨਹੀਂ ਹੈ ਔਰ ਪਾਰਟੀ ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਐਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਇਕਮੁੱਠ ਹੋ ਕੇ ਸਾਰੀ ਪਾਰਟੀ ਚੋਣ ਲੜ ਰਹੀ ਹੈ। ਮੁੱਖ ਮੰਤਰੀ ਮਾਨ ਸਾਹਿਬ ਦੇ ਨੇਤਰਤਵ ਦੇ ਵਿੱਚ ਕੇਜਰੀਵਾਲ ਜੀ ਵੀ ਆ ਕੇ ਚੋਣ ਪ੍ਰਚਾਰ ਕਰ ਰਹੇ ਹੈ। ਸੋ ਇਹ ਤਾਂ ਪਹਿਲਾ ਐਸਪੈਕਟ ਇਹ ਹੋਗਾ। ਦੂਜਾ, ਮੈਂ ਹੁਣੇ ਮੇਰੇ ਬਹੁਤ ਹੀ ਸਤਿਕਾਰਯੋਗ ਥਿੰਦ ਸਾਹਿਬ ਨੂੰ ਸੁਣ ਰਿਹਾ ਸੀ, ਉਹ ਤੁਹਾਡੇ ਚੈਨਲ ਤੇ ਹੁਣੇ ਬੋਲ ਰਹੇ ਸੀ, ਕਹਿੰਦੇ ਅਸੀਂ 2029 ਚ ਡਿਸਾਈਡ ਕਰਾਂਗੇ ਮੁੱਖ ਮੰਤਰੀ ਕਿਸ ਨੇ ਬਣਨਾ। ਮਤਲਬ ਬੀਜੇਪੀ ਨੂੰ ਪਤਾ ਹੈ ਵੀ 2027 ਚ ਇਹਨਾਂ ਦਾ ਇਹੀ ਹਾਲ ਰਹਿਣਾ ਜੋ ਇਸ ਸਾਲ ਰਿਹਾ, 2022 ਚ ਰਿਹਾ, 2024 ਚ ਰਿਹਾ, ਵੀ 27 ਚ ਤਾਂ ਇਹਨਾਂ ਨੂੰ ਕੁਝ ਮਿਲਣਾ ਨਹੀਂ, 29 ਚ ਸ਼ਾਇਦ ਕੋਈ ਖੇਲਾ ਖੁੱਲਾ ਕਰਨ ਦੀ ਇਹਨਾਂ ਦੀ ਕੋਈ ਸੰਭਾਵਨਾ ਹੋਵੇ, ਪਰ 29 ਚ ਪਤਾ ਨਹੀਂ ਆਣਗੇ ਵੀ ਕਿ ਨਹੀਂ। ਇਹ 2029 ਕਹਿ ਰਹੇ ਸੀ। ਅੱਛਾ ਚਲੋ, ਹੁਣ ਮੈਂ ਆ ਜਾਂਦਾ ਮੇਨ ਮੁੱਦੇ ਤੇ। ਮਦਨਦੀਪ ਜੀ, ਪਹਿਲੀ ਗੱਲ ਕਿ ਇਲੈਕਸ਼ਨ ਕਮਿਸ਼ਨ ਨੇ ਜਿਹੜੇ ਨੋਟਿਸ ਦਿੱਤੇ, ਬੜਾ ਮਤਲਬ ਘੁਮਾਉਣ ਦੀ ਗੱਲ ਕਰਦੇ ਆ, ਪਹਿਲਾਂ ਗੁਨਾਹ ਕਰਦੇ ਆ ਫਿਰ ਗੁੰਮਰਾਹ ਕਰਨ ਦੀ ਗੱਲ ਕਰਦੇ ਆ ਵਿਰੋਧੀ ਪਾਰਟੀਆਂ, ਇਹ ਕਾਂਗਰਸ ਤੇ ਬੀਜੇਪੀ। ਮੈਂ ਰਾਜਾ ਵੜਿੰਗ ਜੀ ਦੀ ਵਰਡਿੰਗ ਸੁਣਾਉਣਾ। ਉਹਨਾਂ ਨੇ ਵਰਡਿੰਗ ਕੀ ਕਹੀ ਸੀ? ਭਾਂਡੇ ਭੁੰਡੇ ਵੰਡੇ ਸੀ ਮੈਂ। ਫਿਰ ਉਹਨਾਂ ਨੇ ਕੀ ਕਿਹਾ ਸੀ? ਮੇਰੀ ਜੇਬ 'ਚ ਪੈਸੇ ਆ ਗਏ, ਮੈਂ ਵੰਡ ਦੂੰਗਾ, 50,000 ਰੁਪਇਆ ਦਊਂਗਾ। ਇਹ ਨੋਟ ਕਰਿਓ, ਵੀਡੀਓ ਦੇ ਵਿੱਚ ਵਰਡਿੰਗ ਹੈ ਮਦਨਦੀਪ ਜੀ, ਕਿਤੇ ਨਹੀਂ ਕਿਹਾ ਕਿ ਕੋਈ ਸਰਕਾਰੀ ਸਕੀਮ ਆਊਗੀ ਜਾਂ ਕੁਝ, ਮੇਰੀ ਜੇਬ 'ਚ ਪੈਸੇ। ਮਤਲਬ ਕੀ ਹੈ ਜੀ ਕਿ 50-50 ਹਜ਼ਾਰ ਰੁਪਇਆ ਇੱਕ ਇੱਕ ਵੋਟ ਭਰਮਾਉਣ ਦੇ ਲਈ ਇਹਨਾਂ ਕੋਲੇ ਹੈ, ਤਾਂ ਇਹਨਾਂ ਨੇ ਕੀ ਕੁਝ ਕੀਤਾ ਹੋਇਆ, ਕਿੰਨਾ ਕੁ ਪੈਸਾ ਇਹਨਾਂ ਨੇ ਇਕੱਠਾ ਕੀਤਾ ਹੋਇਆ, ਇਹ ਸੋਚਣ ਦਾ ਵਿਸ਼ਾ ਹੈ, ਪ੍ਰਸ਼ਨ ਚਿੰਨ੍ਹ ਹੈ ਬਹੁਤ ਵੱਡਾ। 1,77,000 ਦੇ ਕਰੀਬ ਵੋਟਰ ਹੈ ਤੇ 50-50 ਹਜ਼ਾਰ ਇੱਕ ਇੱਕ ਵੋਟ ਲਈ, ਮਦਨਦੀਪ ਜੀ ਸੋਚ ਕੇ ਵੀ ਹੈਰਾਨਗੀ ਹੁੰਦੀ ਹੈ।
ਤੇ ਇਸੇ ਲਈ ਫਿਰ ਇਲੈਕਸ਼ਨ ਕਮਿਸ਼ਨ ਉੱਥੇ ਦੇ ਆਰਓ ਜਸਪਾਲ ਸਿੰਘ ਬਰਾੜ ਜੀ ਨੇ ਫਿਰ ਸ਼ਿਕਾਇਤ ਕੀਤੀ ਹੈ। ਇਲੈਕਸ਼ਨ ਕਮਿਸ਼ਨ ਨੇ 24 ਘੰਟੇ ਦੇ ਵਿੱਚ ਜਵਾਬ ਦੇਣ ਦੀ ਗੱਲ ਕਹੀ ਹੈ। ਅੱਜ ਜਾ ਕੇ ਕਹਿ ਦੇਣ, ਜੋ ਮਰਜ਼ੀ ਕਹਿ ਦੇਣ, ਸਕੀਮਾਂ ਦੀ ਗੱਲ ਕੀਤੀ ਹੈ ਜੀ, ਪਰ ਵਰਡਿੰਗ ਸੀ ਮੇਰੀ ਜੇਬ ਵਿੱਚ ਪੈਸੇ। ਮੇਰੇ ਕੋਲ ਵੀਡੀਓ ਪਈ ਹੈ ਮਦਨਦੀਪ ਜੀ, ਜੇ ਇਜਾਜ਼ਤ ਹੋਏ ਤਾਂ ਮੈਂ ਚਲਾ ਵੀ ਸਕਦਾ, ਨਹੀਂ ਤੁਹਾਡੇ ਕੋਲ ਵੀ ਪਈ ਹੋਈ?
ਸਾਰਿਆਂ ਨੇ ਦੇਖੀ ਹੈ।
ਜੀ। ਅੱਛਾ, ਦੂਜੀ ਹੁਣ ਆ ਜਾਂਦੇ ਆ ਆਪਾਂ ਮਨਪ੍ਰੀਤ ਬਾਦਲ ਜੀ ਦੇ। ਪਹਿਲਾਂ ਤਾਂ ਛੱਡ ਕੇ ਭੱਜ ਗਏ ਸੀ ਗਿੱਦੜਬਾਹਾ ਨੂੰ। ਚਲੋ, ਕੀ ਵਰਡਿੰਗ ਕਹਿ ਰਹੇ ਆ ਉਹ? ਪੀਆਰਟੀਸੀ ਦਾ ਚੇਅਰਮੈਨ ਮੇਰੇ ਮਾਤਹਤ ਕੰਮ ਕਰਦਾ ਰਿਹਾ, ਲਾਇਸੈਂਸ ਬਣਵਾ ਲੈ, ਤੈਨੂੰ ਲਵਾ ਦੂੰਗਾ। ਇਹ ਨਹੀਂ ਕਿਹਾ ਪੋਸਟਾਂ ਨਿਕਲਣਗੀਆਂ, ਔਨ ਮੈਰਿਟ ਡਿਸਾਈਡ ਹੋ ਜਾਏਗਾ। ਇਹ ਕਿਹਾ ਮੇਰੇ ਮਾਤਹਤ ਕੰਮ ਕਰਦਾ ਰਿਹਾ, ਤੈਨੂੰ ਲਵਾ ਦੂੰਗਾ। ਫਿਰ ਇੱਕ ਹੋਰ ਕਹੀ, ਸੈਂਟਰਲ ਫੋਰਸਿਸ ਚ ਲਵਾ ਦੂੰਗਾ। ਤੈਨੂੰ ਪਤਾ ਹੀ ਹੈ ਸੈਂਟਰਲ ਫੋਰਸਿਸ ਦਾ, ਕਹਿੰਦੇ ਉਹਨੇ ਮੁੰਡੇ ਨੂੰ ਕਹਿ ਰਹੇ ਸੀ, ਤੈਨੂੰ ਪਤਾ ਹੀ ਹੈ ਇਹ ਉੱਥੇ ਸੈਂਟਰ 'ਚ ਸਾਡੀ ਸਰਕਾਰ ਹੈ, ਤੈਨੂੰ ਲਵਾ ਦੂੰਗਾ। ਵਰਡਿੰਗ ਸੁਣੋ। ਇੱਕ ਹੋਰ ਕਹੀ, ਸੈਨਾ ਵਿੱਚ ਤਾਂ ਹੁਣ ਤੁਹਾਨੂੰ ਪਤਾ ਹੀ ਆ ਖਤਮ ਹੀ ਆ ਸਿਸਟਮ, 4 ਸਾਲ ਦੀ ਰਹਿ ਗਈ। ਇਹ ਵੀ ਵਰਡਿੰਗ ਮਨਪ੍ਰੀਤ ਬਾਦਲ ਜੀ ਦੀ ਦੱਸ ਰਿਹਾ ਮੈਂ ਤੁਹਾਨੂੰ, ਖੁਦ ਦੱਸ ਰਿਹਾ ਵੀ ਭਾਰਤੀ ਜਨਤਾ ਪਾਰਟੀ ਨੇ ਹਿੰਦੁਸਤਾਨ ਦੀ ਸੈਨਾ ਦਾ ਕਿੰਨਾ ਕੁ ਨੁਕਸਾਨ ਕਰਤਾ ਅਗਨੀਵੀਰ ਦੇ ਨਾਲ, ਇਸ ਕਰਕੇ ਤੁਹਾਨੂੰ ਮੈਂ ਜਿਹੜੀ ਪੈਰਾਮਿਲਟਰੀ ਫੋਰਸਿਸ 'ਚ ਹੈ ਉਸ 'ਚ ਲਵਾ ਦੂੰਗਾ। ਇਹ ਕਲੀਅਰ ਹੈ ਜੀ ਕਿ ਵੋਟਾਂ ਲੈਣ ਦੇ ਲਈ ਨੌਕਰੀਆਂ ਦਾ ਲਾਲਚ ਦੇਣ ਦੀ ਕਹਾਣੀ ਬਣਾਈ। ਅੱਛਾ, ਇਹ ਕਹਿੰਦੇ ਜੀ ਰਾਜਾ ਵੜਿੰਗ ਜੀ ਜਾਂ ਡਿੰਪੀ ਢਿੱਲੋਂ ਜੀ ਨਹੀਂ ਚਾਹੁੰਦੇ ਹੋਣਗੇ ਬੱਚਿਆਂ ਨੂੰ ਨੌਕਰੀਆਂ ਮਿਲਣ। ਉਹ ਭਾਈ, ਰੋਜ਼ਗਾਰ ਬੱਚਿਆਂ ਨੂੰ ਮੈਰਿਟ ਤੇ ਮਿਲਣਾ ਚਾਹੀਦਾ, ਜਿੱਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਿੰਦੀ ਹੈ, ਚਾਹੇ ਕੋਈ ਰੇਹੜੀ ਵਾਲੇ ਦਾ ਬੱਚਾ, ਚਾਹੇ ਕੋਈ ਕਿਸਾਨ ਦਾ ਬੱਚਾ, ਉਹਨਾਂ ਨੂੰ ਮੈਰਿਟ ਤੇ ਮਿਲ ਰਿਹਾ।
ਵਿਰੋਧੀ ਧਿਰਾਂ ਦੇ ਖਿਲਾਫ ਤਾਂ ਚਲੋ ਤੁਸੀਂ ਕਹਿਣਾ ਹੀ ਕਹਿਣਾ ਆ, ਜਿੱਥੇ ਤੁਹਾਡੀ ਪੁਲਿਸ ਹੈਲਪ ਕਰ ਰਹੀ ਹੈ, ਜਿੱਥੇ ਤੁਹਾਡੇ ਪੁਲਿਸ ਅਫਸਰ ਹੈਲਪ ਕਰ ਰਹੇ ਨੇ, ਤੁਹਾਡੀ ਮਦਦ ਕਰ ਰਹੇ ਨੇ ਇਲੈਕਸ਼ਨਾਂ 'ਚ, ਤੁਹਾਡੇ ਪੁਲਿਸ ਦੇ ਖਿਲਾਫ ਸ਼ਿਕਾਇਤਾਂ ਹੋ ਰਹੀਆਂ ਨੇ, ਉਹਦੇ ਬਾਰੇ ਵੀ ਮਾੜੀ ਮੋਟੀ ਗੱਲ ਕਰ ਲਓ। ਇਲੈਕਸ਼ਨ ਕਮਿਸ਼ਨ ਨੇ ਐਵੇਂ ਤਾਂ ਨਹੀਂ ਬਦਲਤਾ।
ਮਦਨਦੀਪ ਜੀ, ਹਾਂ, ਹਲੇ ਤੱਕ ਵੋਟਾਂ ਪਈਆਂ ਨਹੀਂ। ਹਲੇ ਤੱਕ ਸਿਰਫ ਚੋਣ ਪ੍ਰਚਾਰ ਚੱਲ ਰਿਹਾ ਹੈ।
ਨਹੀਂ, ਵੋਟਾਂ ਤੋਂ ਬਾਅਦ ਥੋੜ੍ਹਾ ਦੇਖੋ, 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 ਜੇ ਵੋਟਾਂ ਤੋਂ ਪਹਿਲਾਂ ਜੇ ਪੁਲਿਸ ਆਪਣਾ ਦਬਦਬਾ ਉੱਥੇ ਵਰਤ ਰਹੀ ਹੈ ਸਰਕਾਰ ਲਈ, ਤਾਂ ਫਿਰ ਹੁਣੇ ਸ਼ਿਕਾਇਤ ਜਾਏਗੀ ਕਿ ਬਾਅਦ ਚ ਜਾਏਗੀ ਇਲੈਕਸ਼ਨਾਂ ਤੋਂ?
ਮਦਨਦੀਪ ਜੀ, ਹਾਂ, ਡੀਐਸਪੀ ਦੀ ਤੁਸੀਂ ਗੱਲ ਕਰ ਰਹੇ ਹੋ, ਡੀਐਸਪੀ ਨੂੰ ਉੱਥੋਂ ਬਦਲਿਆ ਗਿਆ, ਲੇਕਿਨ ਰੰਧਾਵਾ ਜੀ ਨੇ ਇੱਕ ਸ਼ਿਕਾਇਤ ਕੀਤੀ ਹੈ ਔਰ ਇਹ ਇੱਕ ਇਸ ਨੂੰ ਅਸੀਂ ਕਿਤੇ ਗਲਤ ਵੀ ਨਹੀਂ ਕਿਹਾ। ਅਸੀਂ ਕਦੋਂ ਕਿਹਾ ਵੀ ਨਹੀਂ ਬਦਲਿਆ ਜਾਣਾ ਚਾਹੀਦਾ ਸੀ? ਅਸੀਂ ਉਹ ਤੋਂ ਕੋਈ ਕੰਮ ਲੈ ਰਹੇ ਸੀ? ਰੰਧਾਵਾ ਜੀ ਨੂੰ ਆਪਣਾ ਕੋਈ ਪਾਲਾ ਖਾਇਆ, ਉਹਨਾਂ ਨੇ ਉਹਦੀ ਸ਼ਿਕਾਇਤ ਕੀਤੀ, ਇਲੈਕਸ਼ਨ ਕਮਿਸ਼ਨ ਨੇ ਬਦਲਤਾ, ਠੀਕ ਹੈ, ਇੱਕ ਨਾਰਮਲ ਪ੍ਰੋਸੈਸ ਹੈ। ਸਾਡੇ ਕਿਸੇ ਲੀਡਰ ਨੇ ਜਾ ਕੇ ਤਾਂ ਨਹੀਂ ਡੀਐਸਪੀ ਨੂੰ ਨਾਲ ਲੈ ਕੇ ਵੋਟਾਂ ਮੰਗੀਆਂ।
ਨਹੀਂ, ਸ਼ਿਕਾਇਤ ਤਾਂ ਉਹਨਾਂ ਦੀ ਇਹੀ ਹੈ ਨਾ ਵੀ ਸਰਕਾਰ ਦੇ ਹੱਕ 'ਚ ਭੁਗਤ ਰਿਹਾ ਆ, ਸਰਕਾਰ ਦੇ ਉਮੀਦਵਾਰ ਨੂੰ ਜਿਤਾਉਣਾ ਚਾਹੁੰਦਾ ਹੈ।
ਉਹਨਾਂ ਦੀ ਆਪਣੀ ਕੋਈ ਪਾਲਾ ਖਾਇਆ ਹੋ ਸਕਦਾ ਹੈ, ਆਪਣੀ ਕੋਈ ਗਲਤਫਹਿਮੀ ਹੋ ਸਕਦੀ ਹੈ, ਆਪਣੇ ਕੋਈ ਰਿਲੇਸ਼ਨ ਹੋ ਸਕਦੇ ਆ, ਉਹ ਦੱਸਣਗੇ ਔਰ ਉਹਦੇ ਉੱਤੇ ਐਕਸ਼ਨ ਹੋ ਜਾਏਗਾ, ਸਾਨੂੰ ਕੋਈ ਇਤਰਾਜ਼ ਨਹੀਂ। ਸਰਕਾਰ ਵੱਲੋਂ ਪੁਲਿਸ ਦਾ ਕੋਈ ਦੁਰਉਪਯੋਗ ਨਹੀਂ ਕੀਤਾ ਜਾ ਰਿਹਾ, ਕੋਈ ਉਹ ਤੋਂ ਮਦਦ ਨਹੀਂ ਲਈ ਜਾ ਰਹੀ। ਔਰ ਤੁਸੀਂ ਇੱਕ ਚੀਜ਼ ਹੋਰ ਦੇਖੋ, ਰੰਧਾਵਾ ਜੀ ਖੁਦ ਚੋਣ ਪ੍ਰਚਾਰ ਕਰ ਰਹੇ ਆ, ਕਾਂਗਰਸ ਦੇ ਲੀਡਰ ਜਾ ਜਾ ਕੇ ਚੋਣ ਪ੍ਰਚਾਰ ਰਹੇ, ਕੋਈ ਰੁਕਾਵਟ ਨਹੀਂ ਪਾਈ ਜਾ ਰਹੀ। ਪ੍ਰੋਪਰ ਸਾਰੀ ਪਾਰਟੀਆਂ ਆਪਣਾ ਚੋਣ ਪ੍ਰਚਾਰ ਕਰ ਰਹੀਆਂ। ਇੱਥੋਂ ਤੱਕ ਕਾਂਗਰਸ ਨੇ ਤਾਂ ਚੋਣ ਪ੍ਰਚਾਰ ਕਰਤਾ, ਮਸਜਿਦਾਂ ਦੇ ਵਿੱਚ ਜਾ ਜਾ ਕੇ ਚੋਣ ਪ੍ਰਚਾਰ ਕਰਨ ਲੱਗ ਗਏ। ਤੇ ਸਿੱਖਾਂ ਵਾਲਾ ਜੀ ਕੀ ਕਹਿ ਰਹੇ? ਕਹਿੰਦੇ ਜੈਨੂਅਨ ਹੈ, ਕੋਈ ਵੀ ਜਾ ਸਕਦਾ।
ਨਹੀਂ, ਪਰ ਸਰਕਾਰ ਕਿਵੇਂ ਰੋਕ ਸਕਦੀ ਹੈ ਚੋਣ ਪ੍ਰਚਾਰ ਤੋਂ ਕਿਸੇ ਨੂੰ?
ਨਹੀਂ, ਅਸੀਂ ਤਾਂ ਰੋਕਿਆ ਵੀ ਨਹੀਂ।
ਤੁਸੀਂ ਕਹਿ ਰਹੇ ਹੋ ਨਾ, ਤੁਸੀਂ ਕਹਿ ਰਹੇ ਹੋ ਨਾ ਕਿ ਅਸੀਂ ਨਹੀਂ ਰੋਕਿਆ ਉਹਨਾਂ ਨੂੰ।
ਬਿਲਕੁਲ, ਮੈਂ ਕਹਿ ਰਿਹਾ ਵੀ ਅਸੀਂ ਬੜਾ ਨਾਰਮਲੀ ਸਾਰੇ ਚੋਣ ਪ੍ਰਚਾਰ ਕਰ ਰਹੇ ਹਾਂ। ਇਸ ਕਰਕੇ ਸਰਕਾਰ ਦੀ ਕੋਈ ਦਖਲਅੰਦਾਜ਼ੀ ਨਹੀਂ ਹੈ, ਨਾ ਪੁਲਿਸ ਦੀ ਕੋਈ ਵਰਤੋਂ ਕੀਤੀ ਜਾ ਰਹੀ ਹੈ। ਮੈਂ ਤਾਂ ਇਹ ਕਹਿ ਰਿਹਾ ਕਿ ਉਲਟਾ ਇੱਥੋਂ ਤੱਕ ਹੈ ਜੀ ਕਿ ਮਸਜਿਦਾਂ 'ਚ ਜਾ ਕੇ ਚੋਣ ਪ੍ਰਚਾਰ ਸ਼ੁਰੂ ਕਰਤਾ ਕਾਂਗਰਸੀਆਂ ਨੇ। ਔਰ ਫਿਰ ਕੀ ਕਹਿ ਰਹੇ ਹੈ? ਕਹਿੰਦੇ ਕੋਈ ਵੀ ਜਾ ਸਕਦਾ। ਨਹੀਂ ਜਾ ਸਕਦਾ। ਉੱਥੇ ਜਾ ਕੇ ਉਹਨਾਂ ਨੇ ਰੈਲੀ ਐਡਰੈਸ ਕੀਤਾ। ਔਰ ਦੂਸਰੀ ਚੀਜ਼ ਦੱਸਦਾ ਮਦਨਦੀਪ ਜੀ, ਕੋਡ ਆਫ ਕੰਡਕਟ ਚੈੱਕ ਕਰ ਲਓ, ਉਹਦੇ 'ਚ ਨਾ ਤੁਸੀਂ ਕਿਸੇ ਕਿਸਮ ਦਾ ਲਾਲਚ ਦੇ ਸਕਦੇ ਹੋ, ਜਿੱਦਾਂ ਰਾਜਾ ਵੜਿੰਗ ਜੀ ਨੇ ਪੈਸਿਆਂ ਦਾ ਦਿੱਤਾ ਜਾਂ ਮਨਪ੍ਰੀਤ ਬਾਦਲ ਨੇ ਨੌਕਰੀ ਦਾ ਦਿੱਤਾ, ਨਾ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਵੋਟਾਂ ਮੰਗ ਸਕਦੇ ਹੋ, ਜੋ ਰਾਜਾ ਵੜਿੰਗ ਕਰਕੇ ਆਏ ਆ। ਸੋ ਕਲੀਅਰ ਕੱਟ ਇਲੈਕਸ਼ਨ ਕਮਿਸ਼ਨ ਦੇ ਕੋਡ ਆਫ ਕੰਡਕਟ ਦੀਆਂ ਧੱਜੀਆਂ ਤਾਂ ਕਾਂਗਰਸ ਔਰ ਬੀਜੇਪੀ ਉਡਾ ਰਹੀ ਹੈ। ਫਿਰ ਕੀ ਕਹਿਣਗੇ? ਕਹਿੰਦੇ ਜੀ ਇਸ਼ਾਨ ਚੱਬੇਵਾਲ ਨੂੰ ਟਿਕਟ ਦੇਤੀ। ਉਹ ਭਾਈ, ਤੁਸੀਂ ਤਾਂ ਦੋ ਐਮਪੀਆਂ ਦੀ ਵਾਈਫਸ ਨੂੰ ਟਿਕਟ ਦੇਤੀ। ਸਾਡਾ ਤਾਂ ਇੱਕ ਇੱਕ ਐਗਜ਼ਾਮਪਲ ਹੈ, ਅਪਵਾਦ ਹੈ, ਐਕਸੈਪਸ਼ਨ ਹੈ। ਤੁਹਾਡੇ ਤਾਂ 99% ਹਿਸਟਰੀ ਪੜ੍ਹੀ ਹੋਈ ਹੈ। ਅੱਛਾ, ਤੀਜਾ ਫਿਰ ਕਹਿੰਦੇ ਜੀ ਇਹਨਾਂ ਨੇ ਡਿੰਪੀ ਢਿੱਲੋਂ ਅਕਾਲੀ ਦਲ ਚੋਂ ਲਿਆ ਕੇ। ਉਹ ਭਾਈ, ਤੁਹਾਡੇ ਰਣਜੀਤ ਕੁਮਾਰ ਜੀ ਕਿੱਥੋਂ ਤੋਂ ਹੈ? ਬਹੁਜਨ ਸਮਾਜ ਪਾਰਟੀ ਤੋਂ ਲਿਆ ਕੇ ਤੁਸੀਂ ਖੜੇ ਕੀਤੇ ਆ ਕੈਂਡੀਡੇਟ। ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਨਹੀਂ। ਆਪ ਤੁਸੀਂ ਹਰ ਤਰ੍ਹਾਂ ਦੀ ਵਾਇਲੇਸ਼ਨ ਕਰਦੇ ਹੋ ਰੂਲਸ ਦੀ, ਰੈਗੂਲੇਸ਼ਨਸ ਦੀ, ਲਾਅ ਦੀ, ਤੇ ਫਿਰ ਗੱਲਾਂ ਮਾਰਨਗੇ ਇੱਥੇ ਆ ਕੇ ਗੁੰਮਰਾਹ ਕਰਨ ਦੀਆਂ ਲੋਕਾਂ ਦੇ ਵਿੱਚ। ਸੋ ਇਹ ਕਲੀਅਰ ਕੱਟ ਇਲੈਕਸ਼ਨ ਕਮਿਸ਼ਨ ਨੇ ਜੋ ਨੋਟਿਸ ਦਿੱਤਾ, ਮਦਨਦੀਪ ਜੀ, ਬਿਲਕੁਲ ਸਹੀ ਨੋਟਿਸ ਦਿੱਤਾ। 24 ਘੰਟੇ ਦੇ ਵਿੱਚ ਇਹਨਾਂ ਤੋਂ ਜਵਾਬ ਮੰਗਿਆ। ਔਰ ਜਿਹੜਾ ਮਨਪ੍ਰੀਤ ਬਾਦਲ ਜੀ ਦੀ ਵੀ ਸ਼ਿਕਾਇਤ ਕੀਤੀ ਹੈ, ਉਹਦੇ ਵਿੱਚ ਡਿਸਟ੍ਰਿਕਟ ਰਿਲੇਸ਼ਨ ਆਫੀਸਰ ਨੇ ਵੀਡੀਓ ਭੇਜੀ ਹੈ, ਜਿਸ ਚੋਂ ਕਹਿ ਰਹੇ ਹੈ ਜੋ ਮੈਂ ਤੁਹਾਨੂੰ ਵਰਡਿੰਗਸ ਦੱਸੀਆਂ, ਮੇਰੇ ਕੋਲ ਦੋਨੋਂ ਵੀਡੀਓ ਪਈਆਂ। ਮੈਂ ਖੁਦ ਹੈਰਾਨ ਹੋ ਰਿਹਾ ਸੀ ਕਿ ਇਹ ਲੋਕ ਸਾਡੀ ਨੁਮਾਇੰਦਗੀ ਕਰਦੇ ਆ ਜਿਹੜੇ ਧੱਜੀਆਂ ਉਡਾ ਰਹੇ ਆ ਇਲੈਕਸ਼ਨ ਕਮਿਸ਼ਨ ਦੇ ਰੂਲਸ ਦੀਆਂ, ਕੋਡ ਆਫ ਕੰਡਕਟ ਦੀਆਂ, ਕਿ ਵੋਟਾਂ ਦਾ ਲਾਲਚ, ਵੋਟਾਂ ਦੇ ਲਈ ਕਿੱਡੇ ਕਿੱਡੇ ਲਾਲਚ ਦਿਖਾ ਰਹੇ ਆ। ਜਦੋਂ ਮਨਪ੍ਰੀਤ ਬਾਦਲ ਜੀ ਸੱਤਾ 'ਚ ਸੀ, ਇੱਕ ਨੌਕਰੀ ਨਹੀਂ ਸੀ ਦਵਾਉਂਦੇ ਕਿਸੇ ਨੂੰ, ਕਿਸੇ ਨੂੰ ਨੌਕਰੀ ਨਹੀਂ ਦਿੱਤੀ ਸੱਤਾ 'ਚ ਹੋ ਕੇ ਇਹਨਾਂ ਨੇ।
ਠੀਕ ਹੈ, ਆਉਣਾ।